ਲੋਕਾਂ ਦੇ ਨਾਲ ਠੱਗੀਆਂ ਮਾਰਨ ਦੇ ਦੋਸ਼ ਦੇ ਵਿੱਚ kisan hut 1313 ਦੇ ਮਾਲਕ ਨੂੰ ਬਠਿੰਡਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। 200 ਦੇ ਕਰੀਬ ਲੋਕਾਂ ਦੇ ਨਾਲ ਠੱਗੀ ਮਾਰੀ ਔਰ ਚੰਡੀਗੜ੍ਹ ਪੁਲਿਸ ਵੱਲੋਂ ਭਗੌੜਾ ਸੀ ਤੇ ਆਖਰ ਬਠਿੰਡਾ ਪੁਲਿਸ ਨੇ kisan hut 1313 ਦੇ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਹੈ। ਲੰਮੇ ਸਮੇਂ ਤੋਂ ਵਿਵਾਦਾਂ ਵਿੱਚ ਚੱਲ ਰਹੇ kisan hut 1313 ਦੇ ਮਾਲਕ ਜਗਦੇਵ ਸਿੰਘ ਨੂੰ ਚੰਡੀਗੜ੍ਹ ਪੁਲਿਸ ਨੇ ਬਠਿੰਡਾ ਤੋਂ ਗ੍ਰਿਫਤਾਰ ਕੀਤਾ ਹੈ। ਚੰਡੀਗੜ੍ਹ ਪੁਲਿਸ ਦੇ ਏਐਸਆਈ ਰਵੀ ਕੁਮਾਰ ਦੀ ਅਗਵਾਈ ਦੇ ਹੇਠ ਪੁਲਿਸ ਟੀਮ ਨੇ ਉਹਨੂੰ ਗ੍ਰਿਫਤਾਰ ਕਰਕੇ ਬਠਿੰਡਾ ਤੋਂ ਚੰਡੀਗੜ੍ਹ ਰਵਾਨਾ ਹੋ ਗਈ ਹੈ। ਜਾਣਕਾਰੀ ਦੇ ਮੁਤਾਬਕ kisan hut 1313 ਦੇ ਮਾਲਕ ਜਗਦੇਵ ਸਿੰਘ ਜ਼ਿਲ੍ਹਾ ਬਠਿੰਡਾ ਦੇ ਬੀਬੀਵਾਲਾ ਚੌਂਕ ਪਹੁੰਚੇ ਸੀ। ਜਦੋਂ ਪੀੜਤਾਂ ਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਉਹ ਵੱਡੀ ਸੰਖਿਆ ਦੇ ਵਿੱਚ ਉੱਥੇ ਇਕੱਠੇ ਹੋ ਗਏ। ਇਸੇ ਦੌਰਾਨ ਜਗਦੇਵ ਸਿੰਘ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੀੜਤਾਂ ਨੇ ਜਗਦੇਵ ਸਿੰਘ ਦੀ ਗੱਡੀ ਨੂੰ ਘੇਰਾ ਪਾ ਲਿਆ। ਉਸ ਗੱਡੀ ਦੇ ਆਲੇ ਦੁਆਲੇ ਲੋਕਾਂ ਨੇ ਆਪਣੀਆਂ ਗੱਡੀਆਂ ਲਗਾ ਦਿੱਤੀਆਂ, ਜਿਸ ਕਰਕੇ ਉਹ ਭੱਜਣ ਦੇ ਵਿੱਚ ਕਾਮਯਾਬ ਨਹੀਂ ਹੋਇਆ। ਇਸੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਇਕੱਠੇ ਹੋ ਗਏ ਔਰ jagdev singh khalsa kisan hut 1313 ਕਰਕੇ ਜੋ ਮਸ਼ਹੂਰ ਸਨ, ਉਹ ਕਾਫੀ ਲੋਕਾਂ ਦੇ ਨਾਲ ਠੱਗੀਆਂ ਮਾਰ ਚੁੱਕੇ ਸਨ, ਇਹ ਦੋਸ਼ ਲੱਗੇ ਨੇ। ਉਸ ਤੇ ਧੋਖਾਧੜੀ ਕਰਨ ਦੇ ਵੀ ਦੋਸ਼ ਲੱਗੇ ਨੇ, ਜਦੋਂ ਕਿ ਜਗਦੇਵ ਸਿੰਘ ਖਾਲਸਾ ਨੇ ਕਿਹਾ ਕਿ ਉਸ ਦੇ ਕੋਲ ਸਾਰੇ ਖਾਤੇ ਨੇ, ਉਹਨਾਂ ਨੇ ਕਿਸੇ ਦੇ ਨਾਲ ਵੀ ਠੱਗੀ ਨਹੀਂ ਕੀਤੀ। ਜਦੋਂ ਪੀੜਤਾਂ ਨੇ ਘੇਰਾ ਪਾ ਲਿਆ ਤੇ ਉਸ ਦੀ ਫਿਰ ਸੂਚਨਾ ਬਠਿੰਡਾ ਦੇ ਕੈਂਟ ਪੁਲਿਸ ਸਟੇਸ਼ਨ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਨੇ ਜਗਦੇਵ ਸਿੰਘ ਨੂੰ ਹਿਰਾਸਤ 'ਚ ਲੈ ਲਿਆ ਔਰ ਫਿਰ ਚੰਡੀਗੜ੍ਹ ਪੁਲਿਸ ਦੀ ਇੱਕ ਟੀਮ ਬਠਿੰਡੇ ਪਹੁੰਚ ਜਾਂਦੀ ਆ। ਏਐਸਆਈ ਰਵੀ ਕੁਮਾਰ ਦੀ ਅਗਵਾਈ ਦੇ ਵਿੱਚ ਉਹ ਕੈਂਟ ਥਾਣੇ ਪਹੁੰਚਦੀ ਆ ਤੇ ਉੱਥੋਂ ਫਿਰ ਜਗਦੇਵ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਚੰਡੀਗੜ੍ਹ ਪੁਲਿਸ ਦੇ ਏਐਸਆਈ ਰਵੀ ਕੁਮਾਰ ਨੇ ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਗਦੇਵ ਸਿੰਘ ਦੇ ਖਿਲਾਫ ਚੰਡੀਗੜ੍ਹ ਵਿਖੇ ਵੀ ਕੇਸ ਦਰਜ ਹਨ। ਇਸੇ ਮਾਮਲੇ ਵਿੱਚ ਉਹ ਕੋਰਟ ਤੋਂ ਗੈਰ ਹਾਜ਼ਰ ਚੱਲ ਰਿਹਾ ਸੀ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਕੋਰਟ ਨੇ ਜਗਦੇਵ ਸਿੰਘ ਖਾਲਸਾ ਲਈ ਗੈਰ ਜ਼ਮਾਨਤੀ ਵਾਰੰਟ ਵੀ ਜਾਰੀ ਕੀਤੇ ਹੋਏ ਨੇ। ਉਹਨਾਂ ਕਿਹਾ ਕਿ ਕੋਰਟ ਦੇ ਆਦੇਸ਼ ਤੋਂ ਬਾਅਦ ਹੀ ਚੰਡੀਗੜ੍ਹ ਪੁਲਿਸ ਉਸ ਦੀ ਸਰਗਰਮੀ ਦੇ ਵਿੱਚ ਤਲਾਸ਼ ਕਰ ਰਹੀ ਸੀ ਤੇ ਅੱਜ ਉਸ ਨੂੰ ਬਠਿੰਡਾ ਤੋਂ ਗ੍ਰਿਫਤਾਰ ਕਰ ਲਿਆ ਹੈ। ਇਸ ਖਬਰ ਤੇ ਵਧੇਰੇ ਜਾਣਕਾਰੀ ਹਾਸਲ ਕਰਦੇ ਹਾਂ ਸਾਡੇ ਬਠਿੰਡਾ ਤੋਂ ਬਹੁਤ ਹੀ ਸੀਨੀਅਰ ਪੱਤਰਕਾਰ ਨੇ ਸਵਰਨ ਸਿੰਘ ਦਾਨੇਵਾਲੇ ਸਾਹਿਬ, ਉਹਨਾਂ ਨਾਲ ਜਾਣਕਾਰੀ ਉਹਨਾਂ ਤੋਂ ਹਾਸਲ ਕਰਦੇ ਨੇ। ਦਾਨੇਵਾਲੇ ਸਾਹਿਬ, ਜਿਹੜੇ ਖਾਲਸਾ ਹੱਟ, ਜਿਹੜਾ ਜਗਦੇਵ ਸਿੰਘ ਖਾਲਸਾ kisan hut 1313 ਦੇ ਨਾਮ ਕਰਕੇ ਮਸ਼ਹੂਰ ਨੇ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਲੋਕਾਂ ਨੇ ਅਸਲ ਦੇ ਵਿੱਚ ਫੜਾਇਆ, ਪੂਰਾ ਹੋਰ ਕੀ ਮਾਮਲਾ ਹੈ?
ਇਹ ਜਗਤਾਰ ਬਾਈ ਜੀ, ਮਸਲਾ ਇਹ ਹੈ, ਤੁਹਾਨੂੰ ਮੈਂ ਥੋੜਾ ਜਿਹਾ ਦੱਸਾਂ, ਇਹ ਬੇਸਿਕਲੀ ਤਾਂ ਮੁਕਤਸਰ ਦਾ ਰਹਿਣ ਵਾਲਾ ਹੈ, ਵਿਆਹ ਹੈ ਇਹ ਤਲਵੰਡੀ ਹੈ, ਇਹਦੇ ਸਹੁਰੇ ਤਲਵੰਡੀ ਸਾਬੋ ਨੇ।
ਜੀ ਜੀ।
ਤੇ ਬੇਸਿਕਲੀ ਬਹੁਤ ਹੀ ਛੋਟੇ ਹੀ ਪਰਿਵਾਰ ਨਾਲ ਸੰਬੰਧਿਤ ਰੱਖਦਾ ਹੈ। ਤੁਹਾਨੂੰ ਯਾਦ ਹੋਏਗਾ, ਅਬੋਹਰ ਦੇ ਵਿੱਚ ਇੱਕ ਨੇਚਰ ਵੇ ਕੰਪਨੀ ਜਿਹੜੀ ਸ਼ੁਰੂ ਹੋਈ ਸੀ, ਮਲਟੀ ਲੈਵਲ ਮਾਰਕੀਟਿੰਗ, ਜਿਹਦਾ ਕਿੰਗ ਪਿੰਨ ਨੀਰਜ ਠਟਈ ਸੀ ਤੇ ਕਰੋੜਾਂ ਰੁਪਏ ਦੇ ਘਪਲੇ 'ਚ ਉਹ ਅੱਜ ਕੱਲ੍ਹ ਫਿਰੋਜ਼ਪੁਰ ਜੇਲ੍ਹ 'ਚ ਹੈ।
ਜੀ। ਜੀ।
ਲੰਮਾ ਸਮਾਂ ਉਹ ਭਗੌੜਾ ਰਿਹਾ।
ਜੀ ਜੀ।
ਉੱਥੋਂ ਇਹਨੇ ਮਤਲਬ ਕਿ ਕੋਈ ਚੈੱਕ ਚੁੱਕ ਉੱਥੇ ਦਿੱਤੇ, ਉਹਦੇ ਨਾਲ ਮਤਲਬ ਕਿ ਲੋਕਾਂ ਦਾ ਪੈਸਾ ਇਨਵੈਸਟ ਕਰਾਉਂਦਾ ਸੀਗਾ। ਅਬੋਹਰ ਅਦਾਲਤ ਦੇ ਵਿੱਚ ਕੋਈ ਇਹਦੇ 20-25 ਕੇਸ ਚੱਲ ਰਹੇ ਨੇ।
ਜੀ।
ਫਾਜ਼ਿਲਕਾ ਅਦਾਲਤ 'ਚ ਹੈ, ਅਦਾਲਤ ਦਾ ਭਗੌੜਾ ਵੀ ਸੀ, ਫੇਰ ਇਹਨੇ ਪਿੱਛੇ ਜਿਹੇ ਜ਼ਮਾਨਤਾਂ ਕਰਾ ਲਈਆਂ।
ਜੀ ਜੀ।
ਉਸ ਤੋਂ ਬਾਅਦ ਇਹਦੇ ਜਿਹੜੇ ਸਾਥੀ ਨੇ, ਬੇਸਿਕਲੀ ਬੰਦਾ ਬੜਾ ਸ਼ਾਤਰ ਹੈ ਇਹ। ਇਹ ਕੀ ਕਰਦਾ, ਆਪਦਾ ਨਹੀਂ ਕੰਪਨੀ ਆਪਦੇ ਨਾਂ ਤੇ ਬਣਾਉਂਦਾ, ਕਿਸੇ ਗਰੀਬ ਜਿਹੇ ਬੰਦੇ ਦੇ ਨਾਂ ਤੇ ਬਣਾ ਦਿੰਦਾ।
ਜੀ। ਜੀ।
ਜਿਵੇਂ ਹੁਣ ਇੱਥੇ ਬਠਿੰਡੇ ਜਿਹੜਾ ਨਵਾਂ ਇਹ ਦੁਕਾਨ ਖੋਲ੍ਹਣ ਲੱਗਿਆ ਸੀ kisan hut 1313, ਉਹ ਵੀ ਇੱਕ ਜਮਾਂ ਹੀ ਮਤਲਬ ਕਿ ਇਹ ਸਮਝ ਲਓ ਵੀ ਉਹ ਬੰਦੇ ਕੋਲ ਸਾਈਕਲ ਲੈਣ ਦੀ ਪਹੁੰਚ ਨਹੀਂ ਸੀ ਤੇ ਉਹਦੇ ਨਾਂ ਦੇ ਉੱਤੇ ਖੋਲ੍ਹ ਰਿਹਾ ਸੀ।
ਜੀ।
ਜਦੋਂ ਲੋਕਾਂ ਨੂੰ ਭਿਣਕ ਲੱਗੀ, ਉਹਨਾਂ ਨੇ ਮੇਰੇ ਤਾਂ ਹੀ ਅਪਰੋਚ ਕੀਤਾ, ਕਿਉਂਕਿ ਮੈਂ ਇਹਨੂੰ ਕਾਫੀ ਫੋਲੋ ਕਰ ਰਿਹਾ ਸੀਗਾ ਉਦੋਂ, ਤੁਹਾਨੂੰ ਪਤਾ ਐਕਸਪੋਜ਼ ਵੀ ਕੀਤਾ ਇਹਨੂੰ।
ਜੀ ਜੀ।
ਠੀਕ ਹੈ, ਇਹ ਫਿਰ ਉਦੋਂ ਲੋਕਾਂ ਨੇ ਘੇਰਾ ਪਾ ਲਿਆ ਤੇ ਇਹਨਾਂ ਨੇ ਪੁਲਿਸ ਨੂੰ ਫੜਾਤਾ। ਪੁਲਿਸ ਨੇ ਗਾਂਹ ਜਦੋਂ ਇਹਦੀ ਪੁੱਛ ਪੜਤਾਲ ਕੀਤੀ, ਚੰਡੀਗੜ੍ਹ ਪੁਲਿਸ ਨੂੰ ਪਤਾ ਲੱਗਿਆ, ਉਹ ਆ ਕੇ ਲੈ ਗਏ।
ਜੀ।
ਇਹ ਕੀ ਕਰਦਾ ਸੀ ਵੀ ਸਮੇਂ-ਸਮੇਂ ਤੇ ਪੈਂਟ ਬਦਲ ਲੈਂਦਾ, ਨਿੱਤ ਨਵਾਂ ਕੰਮ ਸ਼ੁਰੂ ਕਰ ਲੈਂਦਾ ਸੀ।
ਜੀ।
ਕਿਸਾਨ ਅੰਦੋਲਨ ਵੇਲੇ ਉੱਥੇ ਜਾ ਕੇ ਇਹਨੇ ਭਾਸ਼ਣ ਭੂਸ਼ਣ ਦਿੱਤੇ ਸਟੇਜਾਂ ਤੇ ਆਪਣੇ ਆਪ ਨੂੰ ਕਿਉਂਕਿ ਤੁਹਾਨੂੰ ਪਤਾ ਮਲਟੀ ਲੈਵਲ ਮਾਰਕੀਟਿੰਗ ਵਾਲੇ ਬੜੇ ਓਰੀਐਂਟਡ ਜਿਹੇ ਬੰਦੇ ਹੁੰਦੇ, ਓਰੀਐਂਟੇਸ਼ਨ ਬੜੀ ਆਉਂਦੀ ਹੈ ਇਹਨਾਂ ਨੂੰ।
ਜੀ ਜੀ।
ਇਹ ਬੜੇ ਹਿਪਨੋਟਾਈਜ਼ ਕਰ ਲੈਂਦੇ ਉੱਥੇ ਬੜਾ ਜੀ, ਮੈਂ ਅਡਾਨੀਆਂ ਨੂੰ ਫੇਲ ਕਰ ਦੂੰ, ਮੈਂ ਅੰਬਾਨੀਆਂ ਨੂੰ ਫੇਲ ਕਰ ਦੂੰ, ਮੈਂ ਐਡੇ ਤਕੜੇ ਮਾਲ ਖੋਲ ਦਿਆਂਗੇ, ਆਏ ਆ ਥੋੜੇ ਪੈਸੇ ਨਾਲ ਤੁਹਾਨੂੰ ਕਰੋੜਪਤੀ ਬਣਾ ਦਿਆਂਗੇ। ਕੱਢਣਾ ਕਢਾਉਣਾ ਕੀ ਸੀਗਾ, ਸ਼ਰੀਫ ਪਿੰਡ ਆ, ਤੁਹਾਨੂੰ ਪਤਾ ਜਦੋਂ ਆਪਾਂ ਲੁਧਿਆਣੇ ਤੋਂ ਮਲੇਰਕੋਟਲੇ ਨੂੰ ਜਾਂਦੇ ਆ, ਉੱਥੇ ਇੱਕ ਨਿੱਕੀ ਜਿਹੀ ਦੁਕਾਨ ਲੈ ਲਈ, ਦੁਕਾਨ ਦੇ ਵਿੱਚ ਇਹਨੇ ਕੰਮ ਚਲਾ ਲਿਆ, ਪਿੱਛੇ ਗੋਦਾਮ ਲੈ ਲਿਆ, ਘਟੀਆ ਜਿਹਾ ਮਾਲ ਪੈਦਾ ਕਰ ਲਿਆ।
ਜੀ।
ਐਵੇਂ ਖਰੜ ਕੋਲੇ ਚੱਕੀਆਂ ਜਿਹੀਆਂ ਲਾ ਲਈਆਂ, ਦਾਲ ਮਸ਼ੀਨ ਜੀ ਲਾ ਲਈ, ਉਹ ਕਿਸੇ ਦੇ ਪੈਸੇ ਲਵਾਤੇ। ਠੀਕ ਹੈ ਜੀ।
ਜੀ।
ਤੇ ਉਹ ਕਰਕੇ ਜਿਹੜਾ ਹੈਗਾ ਇਹਨੇ ਕਾਫੀ ਜਿਹੜਾ ਤਾਮ ਝਾਮ ਸ਼ੁਰੂ ਕਰ ਲਿਆ। ਕਿਸਾਨ ਹੱਟ ਦਾ ਜਦੋਂ ਕੰਮ ਫੇਲ ਹੋਇਆ, ਪਿੱਛੇ ਜੇ ਸਰੋਂ ਦਾ ਤੇਲ ਵੇਚਣ ਲੱਗ ਪਿਆ ਸੀਗਾ।
ਜੀ।
ਉਸ ਤੋਂ ਪਹਿਲਾਂ ਇਹਨੇ ਬੱਕਰੀਆਂ, ਕਾਗਜ਼ਾਂ ਦੇ ਵਿੱਚ ਬੱਕਰੀਆਂ ਵੇਚੀਆਂ। ਫਿਰ ਇਹਨੇ ਸੰਡੋਜ ਕੰਪਨੀ ਜਿਹੜੀ ਤੁਹਾਨੂੰ ਪਤਾ ਸੰਡੋਜ ਇੱਕ ਬੜੀ ਮਲਟੀਨੈਸ਼ਨਲ ਕੰਪਨੀ ਦਾ ਨਾਂ ਸੀ, ਉਹ ਵੱਡੀ ਕਿਸੇ ਕੰਪਨੀ 'ਚ ਮਰਜ ਹੋ ਗਈ ਸੀ, ਸੰਡੋਜ ਦਾ ਨਾਂ ਖਤਮ ਹੋ ਗਿਆ।
ਜੀ।
ਫਿਰ ਇਹਨੇ ਸੰਡੋਜ ਦੇ ਸਪੈਲਿੰਗ ਬਦਲ ਕੇ ਲੁਧਿਆਣੇ ਦੀ ਜਿਹੜੀ ਗਿੱਲ ਰੋਡ ਦੀ ਅਨਾਜ ਮੰਡੀ ਆ, ਉੱਥੇ ਇਹਨੇ ਇੱਕ ਦਫ਼ਤਰ ਬਣਾਇਆ।
ਜੀ। ਜੀ।
ਉਹਦੇ ਵਿੱਚ ਇਹਨੇ ਲੋਕਾਂ ਦੇ ਪੈਸੇ ਲਵਾਏ, ਪੈਸੇ ਖਾ ਖੂ ਕੇ ਉੱਥੋਂ ਭੱਜ ਗਿਆ। ਚੈੱਕ ਦੇਣ ਨੂੰ ਬੜਾ ਸ਼ੇਰ ਹੈ ਇਹ।
ਜੀ।
ਚੈੱਕ ਦੇ ਦਿੰਦਾ, ਪੈਸੇ ਹਜਮ ਕਰ ਜਾਂਦਾ, ਲੋਕ ਧੱਕੇ ਖਾਈ ਜਾਂਦੇ ਆ, ਬੜੇ 185 ਕੇ 82 ਦੇ ਕੇਸ ਤੇ ਚੱਲੀ ਜਾਂਦੇ ਆ।
ਜੀ।
ਇਹ ਕਾਬੂ ਨਹੀਂ ਆਉਂਦਾ ਸੀ। ਬੇਸਿਕਲੀ ਗੱਲ ਕੀ ਹੈ ਕਿ ਇੰਨਾ ਕੁ ਸ਼ਾਤਰ ਬੰਦਾ, ਜਾਂ ਤਾਂ ਇਹਦੇ ਮਗਰ ਆ ਕੋਈ ਵੱਡਾ ਬੰਦਾ ਜਿਹੜਾ ਇਹਨੂੰ ਕੋਈ ਫੜਦਾ ਨਹੀਂ ਸੀ, ਇਹ ਤਾਂ ਫਿਰ ਲੋਕਾਂ ਨੇ ਫੜਾ ਲਿਆ।
ਜੀ।
ਠੀਕ ਹੈ ਜੀ। ਤੇ ਉਧਰ ਚੰਡੀਗੜ੍ਹ ਪੁਲਿਸ ਨੂੰ ਹੋ ਗਿਆ ਤੇ ਅੱਜ ਫਿਰ ਹੱਥ ਖੜੀ ਲਾ ਕੇ ਚੰਡੀਗੜ੍ਹ ਪੁਲਿਸ ਜਿਹੜੀ ਇਹਨੂੰ ਚੰਡੀਗੜ੍ਹ ਲੈ ਆਈ ਹੈ ਬਠਿੰਡੇ ਤੋਂ।
ਜੀ।
ਕੇਸ ਇਹਦੇ ਕਾਫੀ ਨੇ, ਪੰਜਾਬ ਦੇ ਹਾਲਾਤ ਬਦਲ ਦੂੰ ਜੀ, ਮੈਂ ਤਾਂ ਇੱਥੇ ਬੜਾ ਕੁਝ ਕਰ ਦੂੰ ਜੀ।
ਜੀ।
ਠੀਕ ਹੈ ਜੀ। ਉਹ ਲੋਕ ਜਿਹੜੇ ਇਹਦੇ ਟਾਰਗੇਟ ਕੀ ਹੁੰਦੇ, ਜਿਵੇਂ ਮੈਂ ਅੰਮ੍ਰਿਤਸਰ ਦੀ ਗੱਲ ਦੱਸਾਂ, ਅੰਮ੍ਰਿਤਸਰ ਦੇ ਵਿੱਚ ਇਹਦੇ ਕੋਲੇ ਰਿਟਾਇਰਡ ਬੰਦੇ ਆ ਜਿਹੜੇ ਹੁਣ ਸਪੋਜ਼ ਕਰੋ ਹੁਣੇ ਰਿਟਾਇਰਡ ਹੋਏ ਆ ਜਾਂ OCM ਦੇ ਰਿਟਾਇਰਡ ਸੀ ਬੰਦੇ, ਉਹਨਾਂ ਦੇ ਪੈਸੇ ਲਵਾ ਲੈਂਦਾ ਸੀ।
ਜੀ।
ਟਾਰਗੇਟ ਰੱਖਦਾ ਸੀਗਾ ਵੀ ਜਿਹੜਾ ਅੱਜ ਰਿਟਾਇਰ ਹੋ ਰਿਹਾ ਉਹਦੇ ਕੋਲੇ ਬੰਦੇ ਭੇਜ ਦਿੰਦਾ ਤੇ ਉਹਨਾਂ ਦੇ ਪੈਸੇ ਲਵਾ ਦਿੰਦਾ।
ਜੀ।
ਠੀਕ ਆ, ਉਹ ਲੋਕ ਚੈੱਕ ਤੇ ਕਾਗਜ਼ਾਂ ਦੀਆਂ ਸਕੀਮਾਂ ਚੱਕੀ ਫਿਰਦੇ ਨੇ, ਪੱਲੇ ਕੁਛ ਪਾਉਂਦਾ ਨਹੀਂ। ਅਬੋਹਰ ਦਫ਼ਤਰ ਖੋਲ੍ਹ ਲਿਆ, ਫਿਰ ਬਠਿੰਡੇ ਨੇ ਦਫ਼ਤਰ ਖੋਲ੍ਹ ਲਿਆ, ਫਿਰ ਬਠਿੰਡੇ ਇੱਕ ਹੋਰ ਦਫ਼ਤਰ ਖੋਲ੍ਹ ਲਿਆ। ਇਹ ਚਾਰ ਪੰਜ ਠੱਗਾਂ ਜਿਹੀਆਂ ਦਾ ਟੋਲਾ ਹੈ। ਠੀਕ ਹੈ ਜੀ, ਇਹ ਆਪਣੇ ਆਪ ਨੂੰ ਅੱਗੇ ਰੱਖਦੇ ਨੇ, ਜਦੋਂ ਚੈੱਕ ਦੇਣੇ ਜਾਂ ਕੰਪਨੀ ਦਾ ਨਾਂ ਹੁੰਦਾ ਉਹ ਹੋਰ ਬੰਦੇ ਦੇ ਤੇ ਨਾਂ ਕਰਾ ਦਿੰਦੇ ਨੇ।
ਜੀ।
ਉਹ ਕਿਤੇ ਪਿਕਚਰ 'ਚ ਹੀ ਨਹੀਂ ਹੁੰਦਾ, ਉਹ ਅਗਾਂਹ ਮਜ਼ਦੂਰ ਦਿਹਾੜੀਦਾਰ ਹੀ ਹੁੰਦਾ।
ਜੀ ਜੀ।
ਅਸੀਂ ਤਾਂ ਜੀ ਕਾਨੂੰਨਨ ਕੰਮ ਕਰਦੇ। ਹੁਣ ਦੇਖੋ, ਕੰਪਨੀ ਦਾ ਆਪਣਾ ਕੋਈ ਵੀ ਬੰਦਾ ਰਜਿਸਟਰਡ ਕਰਾ ਸਕਦਾ ਆਪਦੇ ਨਾਂ ਤੇ।
ਜੀ ਜੀ।
ਅਸੀਂ ਤਾਂ ਜੀ ਕਾਨੂੰਨਨ ਸਹੀ ਹੈ, ਅਸੀਂ GST number ਵੀ ਲੈ ਲਿਆ, ਅਸੀਂ ਫਲਾਨਾ ਵੀ ਲੈ ਲਿਆ। ਬੇਸਿਕਲੀ ਕੀ ਹੈ, ਆਪਣੇ ਆਪ ਨੂੰ ਇੱਕ ਤਾਂ ਖਾਲਸਾ ਕਹਾਉਂਦਾ, ਬਾਬੇ ਨਾਨਕ ਦੀਆਂ ਸੌਹਾਂ ਖਾਂਦਾ, ਬਾਬੇ ਨਾਨਕ ਦਾ ਨਾਂ ਬਹੁਤ ਵੇਚਦਾ।
ਜੀ।
ਇਹ ਨਾ ਲਗਾਤਾਰ ਜਿਹੜਾ ਆਪਾਂ ਗੱਲ ਆਖੀ ਹੈ ਕਿ 19 ਇਹਨੇ ਫਿਰ ਹੋਰ ਤੁਹਾਨੂੰ ਬੜੀ ਇੰਟਰਸਟਿੰਗ ਗੱਲ ਸੁਣਾਉਣਾ।
ਜੀ।
ਵਿਆਹ ਸੀ ਕਈ ਸਾਲ ਪਹਿਲਾਂ ਇੱਥੇ ਮਲੋਟ ਇੱਕ ਬਹੁਤ ਮੈਰਿਜ ਪੈਲੇਸ ਨੇ ਮਸ਼ਹੂਰ।
ਜੀ।
ਤੇ ਇਹਨੇ ਕੀ ਕੀਤਾ ਜੀ, ਆਪਦੇ ਵਿਆਹ ਦੇ ਵਿੱਚ ਗੁਰਦਾਸ ਮਾਨ ਸੱਦ ਲਿਆ ਤੇ ਵਿਆਹ ਦੀਆਂ ਟਿਕਟਾਂ ਵੇਚਤੀਆਂ।
ਵਾਹ ਜੀ ਵਾਹ, ਵਾਹ ਵਾਹ ਵਾਹ। ਜੀ ਜੀ।
ਹਾਂ, ਉਹ ਜਦੋਂ ਲੋਕ ਉੱਥੇ ਭੰਗੜਾ ਭੁੰਗੜਾ, ਇਹ ਉੱਥੇ ਆਪਦੀ ਘਰ ਵਾਲੀ ਲੈ ਕੇ ਨੱਚਣ ਲੱਗੇ, ਲੋਕ ਕਹਿੰਦੇ ਵੀ ਤੂੰ ਤਾਂ ਆਪਦਾ ਵਿਆਹ ਫਿਰ ਇਹਦੇ ਛਿੱਤਰ ਪਰੇਡ ਕੀਤੀ ਤੇ ਗੁਰਦਾਸ ਮਾਨ ਨੂੰ ਖੇਤਾਂ ਵਿੱਚ ਦੀ ਭੱਜਣਾ ਪਿਆ ਸੀ।
ਵਾਹ ਜੀ ਵਾਹ, ਕਮਾਲ ਹੈ ਜੀ।
ਹਾਂ, ਇਹੋ ਜਿਹਾ ਤੁਸੀਂ ਜਿਹੜਾ ਆਪਦੇ ਵਿਆਹ ਦੇ ਉੱਤੇ ਗੁਰਦਾਸ ਮਾਨ ਦੀਆਂ ਟਿਕਟਾਂ ਵੇਚ ਸਕਦਾ ਤੇ ਉਦੋਂ ਵੱਡੀ ਹੋਰ ਕੀ ਗੱਲ ਕਰ ਸਕਦਾ?
ਬਿਲਕੁਲ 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 ਜੀ।
ਇਹ ਇੱਕ ਬੜਾ ਸ਼ਾਤਰ ਹੈ, ਜਿਹਨੂੰ ਆਪਾਂ ਨਟਵਰ ਲਾਲ ਨਹੀਂ ਹੁੰਦਾ ਸੀ ਇੱਕ ਤੇ ਜਾਂ ਉਹ ਆਪਣਾ ਜਿਹੜਾ ਕੀ ਸੀ ਇੱਕ ਸ਼ੋਭਰਾਜ।
ਜੀ ਜੀ ਜੀ।
ਇਹ ਸ਼ੋਭਰਾਜ ਦਾ ਹੀ ਪਿਓ ਆ ਇਹ।
ਚਲੋ, ਅੱਜ ਆਖਰ ਕਾਬੂ ਆ ਗਿਆ ਜੀ, ਹੈਂ? ਕਾਬੂ ਆ ਗਿਆ ਜੀ।
ਹਾਂ, ਕਾਬੂ ਆ ਗਿਆ, ਆ ਗਿਆ, ਆ ਗਿਆ ਜੀ, ਕਾਬੂ ਆ ਗਿਆ। ਆ ਗਿਆ।
ਚਲੋ, ਬਹੁਤ ਬਹੁਤ ਮਿਹਰਬਾਨੀ ਦਾਨੇਵਾਲੇ ਸਾਹਿਬ।
ਮਿਹਰਬਾਨੀ, ਮਿਹਰਬਾਨੀ।
ਡਿਟੇਲ ਮਿਲ ਚੁੱਕੀ ਆ। ਹੁਣ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕਿਉਂਕਿ ਕੋਰਟ ਵੱਲੋਂ ਭਗੌੜਾ ਕਰਾਰ ਦਿੱਤਾ ਗਿਆ ਸੀ, ਗੈਰ ਜ਼ਮਾਨਤੀ ਵਾਰੰਟ ਸੀ। ਹੁਣ ਦੇਖਦੇ ਹਾਂ ਕਿ ਇਹਦੀਆਂ ਜਿਹੜੀਆਂ ਪਰਤਾਂ ਕਿੰਨੀਆਂ ਖੁੱਲ੍ਹਦੀਆਂ ਨੇ। ਚੰਡੀਗੜ੍ਹ ਪੁਲਿਸ ਦੇ ਵਿੱਚ ਕੇਸ ਰਜਿਸਟਰਡ ਆ, ਕਿਸ ਮਸਲੇ ਦੇ ਵਿੱਚ ਆ ਔਰ ਕਿੰਨੇ ਲੋਕਾਂ ਦੇ ਨਾਲ ਠੱਗੀ ਕੀਤੀ ਆ ਔਰ ਦੂਜਾ ਪੰਜਾਬ ਦੇ ਵਿੱਚ ਕਿੰਨੇ ਲੋਕਾਂ ਨੂੰ ਸਬਜ਼ ਬਾਗ ਦਿਖਾਏ ਨੇ, ਇਹ ਕੋਈ ਜਾਂਚ ਦਾ ਵਿਸ਼ਾ। ਲੇਕਿਨ ਅਜਿਹੇ ਠੱਗਾਂ ਨੂੰ ਫੜਨਾ ਔਰ ਲੋਕਾਂ ਨੂੰ ਇਨਸਾਫ ਦੇਣਾ ਸਰਕਾਰਾਂ ਦੇ ਪੁਲਿਸ ਦਾ ਮੁੱਢਲਾ ਫਰਜ਼ ਹੈ। ਫਿਲਹਾਲ ਤੁਸੀਂ ਦੇਖਦੇ ਰਹੋ ABC Punjab. ਧੰਨਵਾਦ।